ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਜਾਂ ਟਰਾਂਸਪੋਰਟ ਜਥੇਬੰਦੀਆਂ ਨੇ, ਭਾਵੇਂ ਉਹ ਪੰਜਾਬ ਰੋਡਵੇਜ਼ ਕਰਮਚਾਰੀ ਦਲ, ਪੰਜਾਬ roadways AITUC, state transport union Punjab roadways ਤੇ ਹੋਰ ਵੀ ਜਿੰਨੇ ਵੀ ਪ੍ਰਾਈਵੇਟ ਜਿੰਨੇ ਵੀ ਟਰਾਂਸਪੋਰਟਰ ਆ ਜਾਂ ਕੰਪਨੀਆਂ ਨੇ, ਉਹਨਾਂ ਨੂੰ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ। ਤੇ ਜਿਹੜੀ ਛੱਬੀ ਤਰੀਕ ਨੂੰ ਖਨੌਰੀ ਬਾਰਡਰ ਤੇ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਸਾਰੇ ਹੀ ਸੂਬਾ ਜਿਹੜੇ ਲੈਵਲ ਦੇ ਲੀਡਰ ਆ, ਜਿੰਨੀਆਂ ਵੀ ਆਪਣੀਆਂ ਟ੍ਰੇਡ ਯੂਨੀਅਨਾਂ ਨੇ, ਸਾਰਿਆਂ ਨੂੰ ਉਹ ਜਿਹੜੀ ਆ ਉਹ ਬੇਨਤੀ ਕੀਤੀ ਵੀ ਉਹ ਮੀਟਿੰਗ ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕਰਕੇ ਤੇ ਆਪਣੀਆਂ ਜ਼ੋਨਾਂ ਦੇ ਵਿੱਚ ਮੀਟਿੰਗਾਂ ਕਰਕੇ, ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ ਤੀਹ ਤਰੀਕ ਦਾ ਜਿਹੜਾ ਬੰਦ ਦਾ ਜਿਹੜਾ ਸਫਲ ਬਣਾਉਣਾ ਵਾ, ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸ਼ਮੂਲੀਅਤ ਕਰਨਗੀਆਂ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਨਾ ਵੀ ਜਿਹੜਾ ਟਰਾਂਸਪੋਰਟ ਦਾ ਅਹਿਮ ਰੋਲ ਰਹੇਗਾ ਤੀਹ ਤਰੀਕ ਨੂੰ ਬੰਦ ਦੇ ਵਿੱਚ, ਤੇ ਸਾਰੇ ਹੀ ਤਗੜੇ ਹੋ ਕੇ ਜਿਹੜੇ ਆ ਟਰਾਂਸਪੋਰਟਰ ਨੇ, ਭਾਵੇਂ ਉਹ ਪ੍ਰਾਈਵੇਟ ਆ ਤੇ ਭਾਵੇਂ ਉਹ ਸਰਕਾਰੀ ਟਰਾਂਸਪੋਰਟ ਪੀਆਰਟੀਸੀ ਆ, ਪਨ ਬੱਸ ਆ, ਰੋਡਵੇਜ ਆ, ਉਹ ਇਸ ਜਿਹੜਾ ਬੰਦ ਦੇ ਵਿੱਚ ਤਗੜੇ ਹੋ ਕੇ ਸ਼ਮੂਲੀਅਤ ਕਰਨ। ਤੇ ਜਿੰਨੇ ਵੀ ਪ੍ਰੋਗਰਾਮ ਖਨੌਰੀ ਬਾਰਡਰ ਤੋਂ ਜਿਹੜੇ ਆ ਰਹੇ ਆ, ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਤਕਰੀਬਨ ਹਰ ਪ੍ਰੋਗਰਾਮ ਸ਼ਮੂਲੀਅਤ ਕਰ ਰਹੀ ਆ। ਤੇ ਹੁਣ ਤੀਹ ਤਰੀਕ ਦਾ ਜਿਹੜਾ ਬੰਦ ਦਾ ਚੱਕਾ ਜਾਮ ਦਾ ਕਰਨ ਜਾਂ ਕੋਈ ਵੀ ਕਿਹੜੇ ਤਰੀਕੇ ਨਾਲ ਕਰਦੇ ਆ, ਉਹ ਸਾਰਿਆਂ ਨੂੰ ਅਸੀਂ ਮੈਸੇਜ ਲਾ ਰਹੇ ਆ, ਉਹ ਆਪਣੀਆਂ ਮੀਟਿੰਗਾਂ ਕਰਨਗੇ। ਤੇ ਤੀਹ ਤਰੀਕ ਦੇ ਬੰਦ ਦੇ ਮੈਂ ਸਾਰੇ ਪੰਜਾਬ ਦੇ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਨੂੰ ਬੇਨਤੀ ਕਰਨਾ ਤੇ ਸਾਰੇ ਹੀ ਇਸ ਜਿਹੜਾ ਪ੍ਰੋਗਰਾਮ ਸਫਲ ਬਣਾਉਣ ਦੀ ਜਿਹੜੀ ਆ ਉਹ ਕਿਰਪਾ ਕਰਨ।
ਅੱਛਾ, ਡਰਾਈਵਰ ਵੀ ਉਸ ਦਿਨ ਹੜਤਾਲ ਤੇ ਰਹਿਣਗੇ ਜੀ, ਸਾਰੇ ਬੰਦ ਰਹੇਗਾ ਜੀ?
ਬਿਲਕੁਲ ਜੀ, ਆਪਾਂ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ ਉਹ ਇਹ ਚੱਕਾ ਜਾਮ ਵਰਗੇ ਪ੍ਰੋਗਰਾਮਾਂ ਦਾ ਵੀ ਜਿਹੜਾ ਉਹ ਆਪਣੀ ਪਲਾਨ ਬਣਾਵਾਂਗੇ।
ਕਿੰਨੀ ਕੁ ਬੱਸਾਂ ਬੰਦ ਰਹਿਣਗੀਆਂ ਜੀ ਪੂਰੇ ਸੂਬੇ 'ਚ?
ਤਕਰੀਬਨ ਸਾਰੇ ਸੂਬੇ ਦੀਆਂ ਜਿੰਨੀਆਂ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ ਜੀ ਪੂਰਨ ਤੌਰ ਤੇ।
ਪ੍ਰਾਈਵੇਟ ਬੱਸਾਂ ਵਾਲਿਆਂ ਨੇ ਸਮਰਥਨ ਦਿੱਤਾ ਜੀ ਤੁਹਾਨੂੰ ਇਸ ਚੀਜ਼ ਬਾਰੇ?
ਬਿਲਕੁਲ ਜੀ, ਉਹ ਸਾਰਿਆਂ ਨਾਲ ਗੱਲ ਵੀ ਹੋਈ ਆ, ਪੰਧੇਰ ਸਾਹਿਬ ਦੀ ਸਾਡੀ ਵੀ ਗੱਲ ਹੋਈ ਆ, ਉਹ ਜਿਹੜਾ ਸਾਰਿਆਂ ਨੇ ਹੀ ਇਹ ਹਮਾਇਤ ਕਰਨ ਦਾ ਜਿਹੜਾ ਉਹ ਦਿੱਤਾ ਭਰੋਸਾ।
ਤੇ ਜਿਹੜੀ ਬਾਹਰਲੇ ਸੂਬਿਆਂ ਤੋਂ ਬੱਸਾਂ ਆਉਂਦੀਆਂ, ਫਿਰ ਉਹਨੂੰ ਵੀ ਰੋਕਿਆ ਜਾਏਗਾ ਜੀ?
ਬਿਲਕੁਲ ਜੀ, ਜਦੋਂ ਪੰਜਾਬ ਹੀ ਬੰਦ ਹੋਊਗਾ ਤੇ ਬਾਹਰ ਬੱਸ ਆਉਣ ਦਾ ਕੋਈ ਮਤਲਬ ਹੀ ਨਹੀਂ। ਜਦੋਂ ਸਾਡੇ ਇੱਥੇ ਸਾਰਾ ਟਰਾਂਸਪੋਰਟ ਸਾਰਾ ਜਿੰਨੇ ਵੀ ਅਦਾਰੇ ਆ, ਸ਼ਟਰ ਬੰਦ ਆ, ਸਾਰਾ ਪੰਜਾਬ ਬੰਦ ਆ, ਤੇ ਉਹ ਮੈਂ ਕਹਿੰਦਾ ਵੀ ਕੋਈ ਵੀ ਆਉਣ ਦੀ ਕੋਈ ਨਹੀਂ ਹੈਗੀ।
ਤੇ ਇਕੱਲੇ ਬੱਸ ਯੂਨੀਅਨ ਕਿ ਹੋਰ ਵੀ ਕਰਮਚਾਰੀ ਤੁਹਾਡੇ ਨਾਲ ਜੁੜੇ ਨੇ?
ਹਾਂ, ਮੈਂ ਦੱਸ ਦੇਣਾ। ਦੇਖੋ, ਮੈਂ ਤਾਂ ਪਹਿਲੋਂ ਪੜਤਾ, ਖੰਨਾ ਸਾਹਿਬ ਕਿਤੇ ਲੇਟ ਹੋ ਗਏ, ਚਾਹੇ ਉਹ 'ਚ ਬਿਜਲੀ ਮੁਲਾਜ਼ਮ ਹੋਣ, ਚਾਹੇ ਟੋਲ ਟਿਲੋਲ ਜਥੇਬੰਦੀਆਂ ਨਾਲ ਮੈਸੇਜ ਕੀਤੇ ਆ। ਔਰ ਜਿਹੜਾ ਆਪਣਾ ਛੱਬੀ ਨੂੰ ਸਾਡਾ ਦਸੰਬਰ ਨੂੰ ਪ੍ਰੋਗਰਾਮ ਆ, ਉਹ 'ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ। ਸਾਰੇ ਸਾਡੇ ਕੋਲ ਆ ਵੀ ਰਹੇ ਆ ਔਰ ਸਾਡਾ ਇੱਥੋਂ ਤੱਕ ਇਹ ਟਰਾਂਸਪੋਰਟਰਾਂ ਦੇ ਜਿਹੜੇ ਮਾਲਕ ਆ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇੰਦੇ ਭੇਜਣਗੇ ਵੀ ਠੀਕ ਹੈ, ਉਹਨਾਂ ਨੇ ਸਮਰਥਨ ਦਿੱਤਾ ਹੈਗਾ। ਹਾਂਜੀ, ਹੋਰ ਕੋਈ ਸਵਾਲ?
ਠੀਕ ਹੈ ਸਾਹਿਬ, ਜਿਹੜੀਆਂ ਐਮਰਜੈਂਸੀ ਸੇਵਾਵਾਂ
ਹਾਂ, ਠੀਕ ਹੈ। ਦੇਖੋ, ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ, ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ, ਉਹ ਵੀ ਬਹਾਲ ਰੱਖਿਆ ਜਾਊਗਾ। ਕੋਈ ਆਪਣਾ ਬਾਹਰ ਜਾ ਰਿਹਾ, ਹਵਾਈ ਜਹਾਜ਼ ਦੀ ਟਿਕਟ ਹੈਗੀ ਹੈ ਕਿਸੇ ਕੋਲੇ, ਠੀਕ ਹੈ, ਅਰਜੈਂਟ ਹੈਗਾ, ਉਹ ਵੀ ਅਸੀਂ ਬਹਾਲ ਰੱਖਾਂਗੇ। ਕੁਮਾਰ ਦਾ ਸਵਾਰਾ ਆ ਰਿਹਾ, ਉਹ ਵੀ ਖਿਆਲ, ਯਾਨੀ ਐਮਰਜੈਂਸੀ ਸੇਵਾਵਾਂ ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੀ। ਇਹ ਅਸੀਂ ਫੈਸਲਾ ਕਰ ਲਿਆ, ਐਮਰਜੈਂਸੀ ਸੇਵਾਵਾਂ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ।
ਤੇ ਪੰਧੇਰ ਸਾਹਿਬ, ਇੱਕ ਪੈਰਲਲ ਜਿੱਥੇ ਤੁਸੀਂ ਪੀਸੀ ਕਰ ਰਹੇ ਹੋ, ਬਾਰਾਂ ਵਜੇ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਵੀ ਇੱਕ ਮੀਟਿੰਗ ਚੱਲ ਰਹੀ ਹੈ।
ਤੇ ਕੋਈ ਤਰ
ਉਸ ਮੀਟਿੰਗ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ?
ਦੋ ਗੱਲਾਂ ਤੁਹਾਨੂੰ ਪਤਾ, ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਔਰ ਉੱਦਣ ਹੀ ਉਹਨਾਂ ਅਨਾਉਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ, ਡਿਸਕਸ਼ਨ ਦਾ ਏਜੰਡਾ ਬਣਿਆ ਹੈਗਾ ਵੀ ਗਾਹਾਂ ਕਿਵੇਂ ਏਕਤਾ ਬਣ ਸਕੇ ਸਮੁੱਚੀ। ਉਹਨਾਂ ਨੇ ਉੱਦਣ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ ਛੱਬੀ ਨੂੰ ਮੀਟਿੰਗ ਹੈਗੀ ਆ। ਤੇ ਕੱਲ੍ਹ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ, ਜਿਨ੍ਹਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵੀ ਟੋਕਨ ਸ਼ਮੂਲੀਅਤ ਕੀਤੀ ਹੈਗੀ ਆ, ਉਹਦੇ ਵਿੱਚ ਬੀਕੇਯੂ ਆਜ਼ਾਦ ਦੇ ਕੁਝ ਸਾਥੀ ਵੀ ਗਏ ਹੈਗੇ ਆ ਔਰ ਬੀਕੇਯੂ ਕ੍ਰਾਂਤੀਕਾਰੀ ਦੇ ਵੀ, ਠੀਕ ਹੈ ਜੀ। ਤੋ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲਿਖ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ, ਅੱਜ ਸ਼ਾਮਾਂ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ।
ਪੰਧੇਰ ਸਾਹਿਬ, ਜਿਹੜਾ ਸਤਾਈ ਤਰੀਕ ਤੁਸੀਂ ਮਾਰਚ ਕੱਢਣਾ, ਕਿੱਥੋਂ ਕੱਢਣਾ ਜੀ?
ਤੁਹਾਨੂੰ ਲੱਗਦਾ ਕਿ ਹਮਾਇਤ ਕਰ ਸਕਦੇ?
ਦੇਖੋ, ਸਤਾਈ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ। ਦੇਖੋ, ਦੋ ਗੱਲਾਂ, ਵਿਆਹ ਤੇ ਦੇਖੋ ਜਿੱਥੋਂ ਤੱਕ ਲਾੜਾ ਲਾੜੀ ਦਾ ਸੰਬੰਧ ਆ, ਉਹਦੇ ਸੰਬੰਧ ਐਮਰਜੈਂਸੀ ਸੇਵਾਵਾਂ ਅਸੀਂ ਬਾਹਰ ਰੱਖਦੇ, ਠੀਕ ਹੈ ਜੀ। ਹੋਰ ਜੀ।